ਨੂੰ ਹਿਰਦੇ ਰੂਪ ਬੁੱਲਾਂ ਤੇ ਅੰਦਰ ਪਿਆਸ ਲੱਗੇ ਤਾਂ ਉਹ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲ ਚਲਾ ਜਾਂਦਾ ਹੈ ਤੇ ਗੁਰੂ ਕਲਗੀਧਰ ਪਾਤਸ਼ਾਹ ਉਸ ਨੂੰ ਰਜਮਾ ਅੰਮ੍ਰਿਤ ਪਿਲਾ ਦਿੰਦੇ ਨੇ। ਇਤਨਾ ਅੰਮ੍ਰਿਤ ਪਿਲਾਉਂਦੇ ਨੇ ਕਿ ਫਿਰ ਉਹ ਪੁਕਾਰ ਉੱਠਦਾ ਏ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਇਸ ਦੁਨੀਆ ਦੇ ਵਿੱਚ ਬੜੇ ਬੜੇ ਹਜ਼ਰਤ ਈਸਾ ਆਏ, ਹਜ਼ਰਤ ਮੂਸਾ ਆਏ, ਦੇਵੀ ਦੇਵਤੇ ਆਏ, ਪੀਰ ਪੈਗੰਬਰ ਆਏ, ਤੇ ਖਿਜਰੋ ਕਹਿੰਦੇ ਨੇ ਜਿਹੜੇ ਆਬੇ ਹਯਾਤ ਚਸ਼ਮੇ ਦਾ ਮਾਲਕ ਹੈ ਨਾ ਦੇਵਤਾ ਜਿਹੜਾ ਵੱਡਾ, ਜਿਸ ਦੇ ਕੋਲ ਸਾਰਾ ਅੰਮ੍ਰਿਤ ਹੈ, ਜਿਸ ਦੇ ਕੋਲ ਸਾਰਾ ਪਾਣੀ ਹੈ, ਕਹਿੰਦੇ ਉਹ ਵੀ ਭਾਈ ਨੰਦ ਲਾਲ ਦੀ ਪਿਆਸ ਨਹੀਂ ਬੁਝਾ ਸਕਦਾ। ਭਾਈ ਨੰਦ ਲਾਲ ਦੇ ਬੁੱਲਾਂ ਦੀ ਪਿਆਸ ਮੂਸਾ ਤੇ ਈਸਾ ਨਹੀਂ ਮਿਟਾ ਸਕਦੇ। ਭਾਈ ਨੰਦ ਲਾਲ ਦੇ ਅੰਦਰ ਦੀ ਜੋ ਲੱਗੀ ਹੈ ਪਿਆਸ, ਉਸ ਨੂੰ ਕੋਈ ਦੇਵੀ ਦੇਵਤਾ ਤੇ ਕੋਈ ਪੀਰ ਪੈਗੰਬਰ ਨਹੀਂ ਬੁਝਾ ਸਕਦਾ। ਮੇਰੀ ਪਿਆਸ ਤੇ ਉਦੋਂ ਦੂਰ ਹੁੰਦੀ ਹੈ।